Baiman Lokan To Bachke Raho। ਅੱਜ ਵਾਲੀ ਵੀਡੀਓ ਆਪਣੀ ਉਹਨਾਂ ਬੇਈਮਾਨ ਲੋਕਾਂ ਵਾਸਤੇ ਆ ਜਿਹੜੇ ਲੋਕੀ ਆਪਣਾ ਵਿਸ਼ਵਾਸ ਬਣਾ ਕੇ ਕਿਸੇ ਤੇ, ਕਿਸੇ ਦੇ ਨਾਲ ਬਹਿ ਕੇ, ਕਿਸੇ ਦੇ ਨਾਲ ਖਾ ਕੇ ਉਹਦੇ ਨਾਲ ਧੋਖਾ ਕਰਦੇ ਆ। ਜ਼ਿੰਦਗੀ 'ਚ ਆਪਣੀ ਮਿਹਨਤ ਨਾਲ ਕਮਾਈ ਇੱਜ਼ਤ ਰੱਖਣਾ ਔਖਾ ਹੁੰਦਾ ਏ, ਪਰ ਬੇਈਮਾਨ ਲੋਕ ਉਹ ਇੱਜ਼ਤ ਵੀ ਲੁੱਟ ਲੈਂਦੇ ਨੇ ਤੇ ਵਿਸ਼ਵਾਸ ਵੀ। ਅੱਜ ਇੱਕ ਗੱਲ ਯਾਦ ਰੱਖਿਓ, ਬੇਈਮਾਨ ਲੋਕਾਂ ਤੋਂ ਬਚ ਕੇ ਰਹੋ। ਬੇਈਮਾਨ ਲੋਕ ਪਤਾ ਕੀ ਕਰਦੇ ਆ? ਬੇਈਮਾਨ ਲੋਕ ਪਹਿਲਾਂ ਨਾ ਆਪਣਾ ਭਰੋਸਾ ਜਿੱਤਦੇ ਆ, ਫਿਰ ਉਹ ਭਰੋਸੇ ਨੂੰ ਨਾ ਹਥਿਆਰ ਵਾਂਗੂ ਵਰਤਦੇ ਆ। ਉਹ ਗੱਲਾਂ ਮਿੱਠੀਆਂ ਖੰਡ ਵਰਗੀਆਂ ਕਰਦੇ ਆ, ਪਰ ਦਿਲ ਦੇ ਸਾਫ਼ ਨਹੀਂ ਹੁੰਦੇ। ਦਿਲ 'ਚ ਉਹਨਾਂ ਦੇ ਜ਼ਹਿਰ ਹੀ ਹੁੰਦਾ ਏ। ਉਹ ਤੇਰੀ ਮਿਹਨਤ, ਤੇਰਾ ਸਮਾਂ, ਤੇਰੀ ਨੀਅਤ, ਹਰ ਚੀਜ਼ ਦਾ ਫਾਇਦਾ ਉਠਾਉਂਦੇ ਆ। ਤੇ ਸਭ ਤੋਂ ਦਰਦਨਾਕ ਗੱਲ ਇਹ ਆ, ਜਦੋਂ ਤੈਨੂੰ ਪਤਾ ਲੱਗਦਾ ਏ ਕਿ ਜਿਹੜਾ ਤੂੰ ਆਪਣਾ ਸਮਝਦਾ ਸੀ ਉਹ ਪਿੱਠ ਪਿੱਛੇ ਛੁਰੀ ਮਾਰ ਗਿਆ। ਬੇਈਮਾਨ ਬੰਦੇ ਨਾ ਉਹ ਵਾਅਦੇ ਵੱਡੇ ਕਰਦੇ ਆ ਪਰ ਪੂਰੇ ਨਹੀਂ ਕਰਦੇ। ਨੰਬਰ ਦੋ, ਉਹ ਹਰ ਰਿਸ਼ਤੇ ਵਿੱਚ ਫਾਇਦਾ ਲੱਭਦੇ ਆ। ਨੰਬਰ ਤਿੰਨ, ਜਦੋਂ ਤੈਨੂੰ ਲੋੜ ਹੋਊਗੀ ਉਹ ਗਾਇਬ ਹੋ ਜਾਂਦੇ ਆ। ਇਹ ਇਹ ਉਹ ਲੋਕ ਨੇ ਜੋ ਮੁਖੌਟਾ ਪਾ ਕੇ ਰੱਖਦੇ ਚਿਹਰੇ ਤੇ। ਉਹਨਾਂ ਦਾ ਜਿਹੜਾ ਆਪਾਂ ਚਿਹਰਾ ਵੇਖਦੇ ਨਾ ਬੇਈਮਾਨਾਂ ਦਾ, ਉਹ ਉਹ ਚਿਹਰਾ ਨਹੀਂ ਹੁੰਦਾ ਅਸਲ ਚਿਹਰਾ। ਆਪਣੇ ਸਾਹਮਣੇ ਉਹ ਹੱਸਦੇ ਆ, ਆਪਾਂ ਨੂੰ ਆਪਣਾ ਬਣ ਕੇ ਵਿਖਾਉਂਦੇ ਆ, ਪਰ ਆਪਣੇ ਹੁੰਦੇ ਨਹੀਂਗੇ। ਅੱਗੇ ਮਿੱਠੇ ਪਿੱਛੇ ਕਠੋਰ। ਆਪਾਂ ਨੂੰ ਵੇਖਣ ਨੂੰ ਲੱਗਦਾ ਕਿ ਉਹ ਆਪਣੇ ਵੱਲ ਦੇ ਆ, ਪਰ ਆਪਣੇ ਵੱਲ ਦੇ ਨਹੀਂ ਹੁੰਦੇ। ਇਹਨਾਂ ਤੋਂ ਦੂਰ ਰਹਿਣਾ ਹੀ ਤੇਰੀ ਜ਼ਿੰਦਗੀ ਲਈ ਸਭ ਤੋਂ ਵੱਡਾ ਸੁਰੱਖਿਆ ਹੈ। ਤੂੰ ਕਿਸੇ ਤੋਂ ਬਚ ਭਾਵੇਂ ਨਾ ਬਚ, ਪਰ ਬੇਈਮਾਨਾਂ ਤੋਂ ਬਚ, ਹੋਰ ਕੁਛ ਨਾ ਸਿੱਖ। ਜ਼ਿੰਦਗੀ 'ਚ ਹਰ ਇੱਕ ਨੂੰ ਮੌਕਾ ਦੇਣਾ ਚੰਗੀ ਗੱਲ ਆ, ਪਰ ਬੇਈਮਾਨ ਨੂੰ ਦੂਜਾ ਮੌਕਾ ਦੇਣਾ ਮੂਰਖਤਾ ਹੈ। ਆਪਣੇ ਆਪ ਨਾਲ ਜ਼ੁਲਮ ਕਰਨ ਵਰਗਾ ਹੁੰਦਾ ਏ। ਆਪਣੇ ਆਸ-ਪਾਸ ਉਹ ਲੋਕ ਰੱਖੋ ਜੋ ਤੇਰੇ ਨਾਲ ਸੱਚੇ ਨੇ, ਸਾਫ਼ ਦਿਲ ਵਾਲੇ ਨੇ ਤੇ ਜੋ ਤੇਰੀ ਗੈਰ ਹਾਜ਼ਰੀ ਵਿੱਚ ਵੀ ਤੇਰੀ ਇੱਜ਼ਤ ਕਰਦੇ ਨੇ। ਯਾਦ ਰੱਖੋ, ਜਿੱਥੇ ਬੇਈਮਾਨੀ ਹੋਵੇ ਉੱਥੇ ਸੁੱਖ ਆਪ ਨਹੀਂ ਆਉਂਦਾ। ਸੱਚਾ ਇਨਸਾਨ ਛੋਟਾ ਹੋ ਸਕਦਾ ਏ, ਪਰ ਦਿਲ ਦਾ ਵੱਡਾ ਹੋਵੇਗਾ। ਜ਼ਿੰਦਗੀ ਵਿੱਚ ਉੱਚੇ ਬਣਨਾ ਚਾਹੁੰਦੇ ਹੋ ਤਾਂ ਬੇਈਮਾਨ ਲੋਕਾਂ ਨੂੰ ਦਿਲ ਤੋਂ ਦੂਰ ਹਟਾ ਦਿਓ। ਸਾਫ਼ ਦਿਲ ਰੱਖੋ ਤੇ ਸਾਫ਼ ਲੋਕਾਂ ਦੇ ਨਾਲ ਰਹੋ, ਬਾਕੀ ਰੱਬ ਆਪੇ ਸੰਭਾਲ ਲਊਗਾ।